ਨਸਕੂ ਕਰਨ ਲਈ ਜਾਂਦੀਆਂ ਹੋਈਆਂ ਤਈਮਾ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇੱਧਰ ਬਾਹਰ ਆ ਜਾਓ ਜੋ ਜਿਆਦਾ ਪਾਣੀ ਆ ਗਿਆ ਵਾ ਤੁਹਾਡੇ ਕੋਈਥੋਂ ਨਿਕਲਿਆ ਨਹੀਂ ਜਾਣਾ ਪੇ ਨੁਕਸਾਨ ਹੋ ਜਾਊਗਾ ਤੁਹਾਨੂੰ ਦੁਬਾਰਾ ਬੇਨਤੀ ਕੀਤੀ ਜਾਂਦੀ ਹੈ ਕਿ ਪਾਣੀ ਪਿੱਛੇ ਬਹੁਤ ਤੇਜ਼ ਆ ਰਿਹਾ ਤੇ ਨੁਕਸਾਨ ਹੋ ਤੁਹਾਡਾ ਆਪਣੇ ਕਮਰੇ ਚੋਂ ਬਾਹਰ ਆ ਜਾਓ। ਹਾਂ ਤੁਹਾਨੂੰ ਪਿਆਸ ਆਦਿਆ ਸਤਿ ਸ਼੍ਰੀ ਅਕਾਲ ਭਾਈ ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਿੱਛੋਂ ਪਾਣੀ ਬਹੁਤ ਤੇਜ਼ ਰਸਤਾ ਬਹਾਰ ਆ ਰਿਹਾ। ਕਿਰਪਾ ਕਰਕੇ ਆਪਣੇ ਘਰਾਂ ਚੋਂ ਬਾਹਰ ਆ ਜਾਓ। ਤੇ ਤੁਹਾਡਾ ਕੋਈ ਨਾ ਕੋਈ ਪ੍ਰਬੰਧ ਕਰੀਏ ਤੁਹਾਡੇ ਕੋਲ ਖਾਣ ਪੀਣ ਦਾ ਕੋਈ ਹੋਰ। ਇਸ ਕਰਕੇ ਇੱਥੇ ਦਖਾਨ ਹੋ ਸਕਦਾ ਤੁਹਾਡਾ ਪਾਣੀ ਬਹੁਤ ਤੇਜ਼ ਆ ਰਿਹਾ ਪਿੱਛੋਂ